ਸੜਕ 'ਤੇ ਜਾਂਦਿਆਂ ਆਪਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਜੋ ਕਣਕ ਪਈ ਹੁੰਦੀ ਹੈ, ਇਸ ਦਾ ਕਾਰਨ ਕੀ ਹੈ? ਜੋ ਕਣਕ ਦੀ ਵਾਢੀ ਤੋਂ ਬਾਅਦ ਜੋ ਬੱਲੀਆਂ ਹੁੰਦੀਆਂ ਹਨ, ਕਈ ਲੋਕਾਂ ਵੱਲੋਂ ਉਹ ਬੱਲੀਆਂ ਨੂੰ ਇਕੱਠੇ ਕਰਕੇ ਇਸ ਤਰ੍ਹਾਂ ਸੜਕ ਉੱਪਰ ਸੁੱਟ ਦਿੱਤਾ ਜਾਂਦਾ ਹੈ ਕਿ ਉਸ ਵਿੱਚੋਂ ਆਪਣੇ ਆਪ ਜੋ ਦਾਣੇ ਨਿਕਲ ਆਉਣਗੇ, ਕਿਉਂਕਿ ਇਹਨਾਂ ਦੇ ਉੱਪਰ ਦੀ ਗੱਡੀਆਂ, ਮੋਟਰਸਾਈਕਲ ਜੋ ਲੰਘਦੇ ਹਨ। ਪਰ ਆਪਾਂ ਇਹ ਵੀ ਦੇਖਿਆ ਹੈ, ਅਖਬਾਰਾਂ ਵਿੱਚ ਖਬਰਾਂ ਆਉਂਦੀਆਂ ਹਨ ਜਾਂ ਚੈਨਲਾਂ 'ਤੇ ਆਪਾਂ ਦੇਖਦੇ ਹਾਂ ਕਿ ਬਹੁਤ ਥਾਵਾਂ 'ਤੇ ਭਿਆਨਕ ਹਾਦਸੇ ਵਾਪਰ ਜਾਂਦੇ ਹਨ। ਮੋਟਰਸਾਈਕਲ ਤਿਲਕਣ ਦੇ ਕਾਰਨ ਮੌਤ ਤੱਕ ਵੀ ਹੋ ਜਾਂਦੀ ਹੈ, ਸੱਟਾਂ ਲੱਗਦੀਆਂ ਹਨ। ਪਰ ਇਸ ਪਾਸੇ ਕਿਸੇ ਦਾ ਕਿਉਂ ਨਹੀਂ ਧਿਆਨ ਜਾਂਦਾ? ਜੇ ਤਾਂ ਇਹ ਸਹੀ ਹੈ, ਫਿਰ ਤਾਂ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਰਹਿਣਗੇ। ਜੇ ਭਰਾਵੋ ਇਹ ਗਲਤ ਹੈ, ਫਿਰ ਪ੍ਰਸ਼ਾਸਨ ਧਿਆਨ ਕਿਉਂ ਨਹੀਂ ਦਿੰਦਾ? ਇਸ ਵਿੱਚ ਕੋਈ ਅਮੀਰੀ ਗਰੀਬੀ ਵਾਲੀ ਗੱਲ ਨਹੀਂ, ਕਿਉਂਕਿ ਕਈ ਭਰਾ ਫਿਰ ਕਹਿ ਦਿੰਦੇ ਹਨ, ਤੁਸੀਂ ਗਰੀਬਾਂ ਨੂੰ ਇਸ ਤਰ੍ਹਾਂ ਕਰਦੇ ਹੋ, ਕਹਿੰਦੇ ਹੋ, ਕਿਉਂਕਿ ਇਹ ਗਰੀਬਾਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਹੈ। ਪਰ ਨਹੀਂ ਭਰਾਵੋ, ਕਿਸੇ ਦੀ ਵੀ।